ਫਿਲੌਰ ਦੇ ਨਜ਼ਦੀਕ ਪਿੰਡ ਭੈਣੀ ਦੇ ਰਹਿਣ ਵਾਲੇ ਰਾਜਕੁਮਾਰ ਉਰਫ ਰਾਜਾ ਜੋ ਪਿਛਲੇ ਸਾਲ ਕਿਸੇ ਝਗੜੇ ਨੂੰ ਲੈ ਕੇ ਡਿਪਰੈਸ਼ਨ ਵਿੱਚ ਆ ਗਿਆ ਤੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਰਾਜਕੁਮਾਰ ਨੇ ਇੱਕ ਸੁਸਾਈਡ ਨੋਟ ਵਿੱਚ ਆਪਣੀ ਮੌਤ ਦਾ ਜ਼ਿੰਮੇਵਾਰ ਮਦਨ ਲਾਲ ਉਰਫ ਮਧੂ ਅਤੇ ਉਸ ਦੀ ਪਤਨੀ ਕਸ਼ਮੀਰ ਕੌਰ ਵਾਸੀ ਪਿੰਡ ਕਤਪਾਲੋ ਨੂੰ ਦੱਸਿਆ ਸੀ। ਪੁਲਿਸ ਨੇ ਤਫਤੀਸ਼ ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਕੱਲ ਇਸ ਪਤੀ ਪਤਨੀ ਦੀ ਗ੍ਰਿਫਤਾਰੀ ਦੀ ਖਬਰ ਜਦੋਂ ਉਹਨਾਂ ਦੇ ਪਰਿਵਾਰ ਨੂੰ ਲੱਗੀ ਤਾਂ ਉਹਨਾਂ ਦਾ ਹੈਂਡੀਕੈਪ ਲੜਕਾ, ਜੋ ਕਿ ਰੀੜ੍ਹ ਦੀ ਹੱਡੀ ਦੀ ਬਿਮਾਰੀ ਤੋਂ ਗ੍ਰਸਤ ਹੈ, ਤੇ ਚਾਰ ਲੜਕੀਆਂ ਸਮੇਤ ਥਾਣੇ ਆ ਗਿਆ। ਦੋਸ਼ੀਆਂ ਦੇ ਹੈਂਡੀਕੈਪ ਲੜਕੇ ਨੇ ਰੋਂਦੇ ਹੋਏ ਦੱਸਿਆ ਕਿ ਮੇਰੇ ਘਰ ਵਿੱਚ ਮੇਰੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ। ਮੇਰੀ ਦੇਖ-ਰੇਖ ਮੇਰੀ ਮਾਂ ਕਰਦੀ ਸੀ, ਜਿਸ ਨੂੰ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ ਹੈ। ਅਗਰ 4 ਦਿਨ ਮੇਰੀ ਦੇਖਭਾਲ ਨਹੀਂ ਹੋਈ ਤਾਂ ਮੇਰੀ ਵੀ ਮੌਤ ਹੋ ਸਕਦੀ ਹੈ, ਜਿਸ ਦਾ ਜ਼ਿੰਮੇਵਾਰ ਚੂੜ ਸਿੰਘ ਹੋਵੇਗਾ।
ਮੇਰੇ ਮਾਪੇ ਨੂੰ ਤੇ ਇਹਨੇ ਫੜ ਲਿਆ ਜੀ।
ਨਹੀਂ, ਕਾਹਤੇ ਫੜਿਆ? ਕਿਉਂ ਸੱਦਿਆ ਸੀ ਤੁਹਾਨੂੰ ਨਹੀਂ?
ਇਹ ਵੀ ਮੇਰੀ ਭੈਣ ਨੂੰ ਬਲੈਕਮੇਲ ਕਰਦਾ ਸੀ ਮੁੰਡਾ ਭੈਣੀ ਦਾ ਜੀ।
ਅੱਛਾ।
ਤੇ ਉਹ ਭੈਣੀ ਦਾ ਮੁੰਡਾ ਬਲੈਕਮੇਲ ਕਰਦਾ ਸੀ। ਮੇਰੀ ਭੈਣ ਨੇ ਮੈਨੂੰ ਦੱਸਿਆ, ਮੇਰੇ ਮਾਪੇ ਨੂੰ ਦੱਸਿਆ।
ਅੱਛਾ।
ਤੇ ਅਸੀਂ ਉਹਨੂੰ ਬਸ ਸਮਝਾਇਆ ਮਾੜਾ ਜਿਹਾ, ਕਹਿੰਦੇ ਸਮਝਾ ਦਿਓ ਉਹਨੂੰ।
ਅੱਛਾ ਜੀ।
ਅਸੀਂ ਸਮਝਾਉਣ ਚੱਲੇ ਗਏ, ਮੇਰੇ ਮਾਪੇ ਉਹਨੀ ਮਗਰੋਂ ਕਹਿੰਦੇ ਦਵਾਈ ਖਾ ਕੇ ਮਰ ਗਿਆ, ਨਾ ਉਹਨੂੰ ਕੁਛ ਕਿਹਾ ਨਾ ਵਾਸਤਾ, ਤੇ ਮੇਰੇ ਹੱਥ ਜੋੜਿਆ ਸੀ ਚਾਰ। ਮੈਂ ਕਿਹਾ ਮੇਰੀਆਂ ਭੈਣਾਂ, ਮੇਰੇ ਡੈਡੀ ਕਹਿੰਦਾ ਕੁੜੀਆਂ ਮੇਰੀਆਂ।
ਅੱਛਾ ਜੀ।
ਤੇ ਨਜਾਇਜ਼ ਸਾਨੂੰ ਹੀ ਨਹੀਂ ਫਸਾਤਾ ਤੇ ਕੱਲ ਥਾਣੇ ਬੁਲਾ ਕੇ ਨਹੀਂ ਫੜ ਲਿਆ ਮੇਰੇ ਡੈਡੀ ਨੂੰ, ਕਹਿੰਦੇ ਉੱਦਾਂ ਹੀ ਬਿਆਨ ਲੈਣੇ ਆ।
ਅੱਛਾ। ਜੀ।
ਨਜਾਇਜ਼ ਮੇਰੇ ਡੈਡੀ ਮੰਮੀ ਨੂੰ ਸੱਦ ਲਿਆ ਘਰੋਂ ਹੀ ਨਹੀਂ ਫੋਨ ਕੀਤਾ ਸਾਡੇ ਮੋਬਾਈਲ ਤੇ।
ਜੀ।
ਬੰਦੇ ਵੀ ਆਏ, ਕਹਿੰਦੇ ਸਾਡੇ ਉੱਤੇ ਸੱਦਿਆ ਸਾਨੂੰ ਤੇ ਇਹਨਾਂ ਦੇ ਕੋਲ ਕੋਈ ਬਿਆਨ ਨਹੀਂ ਲਿਆ ਗਿਆ।
ਠੀਕ ਹੈ।
ਇਹਨਾਂ ਦੇ ਕੋਲ ਕੋਈ ਬਿਆਨ ਨਹੀਂ ਲਿਆ ਗਿਆ, ਇਹਨਾਂ ਨੂੰ ਸਿੱਧੇ ਫੜ ਲਿਆ ਗਿਆ ਜੀ। ਵੀ ਜੀ ਮੇਰੀ ਮੰਮੀ ਆ, ਮੇਰੀ ਦੇਖ ਵੇਖ ਕਰਦੀ ਬਸ, ਟੱਟੀ ਪਿਸ਼ਾਬ ਹੋਈ, ਮੇਰੇ ਜ਼ਖਮ ਬਹੁਤ ਹੋਏ ਆ।
ਅੱਛਾ ਜੀ।
ਹੱਥਾਂ ਤੇ, ਪੈਰਾਂ ਤੇ, ਢੂਹੀ ਤੇ ਜੀ।
ਤੇ ਕੁੜੀਆਂ ਕਿੰਨੀਆਂ, ਭੈਣਾਂ ਕਿੰਨੀਆਂ ਤੁਹਾਡੀਆਂ?
ਭੈਣਾਂ ਮੇਰੀਆਂ ਚਾਰ ਆ ਜੀ।
ਠੀਕ ਹੈ। ਤੁਸੀਂ ਇਕੱਲੇ ਇਕੱਲੇ ਹੈਗੇ ਆ?
ਹਾਂਜੀ, ਮੈਂ ਇਕੱਲਾ ਹੀ ਇਕੱਲਾ ਆ ਜੀ।
ਠੀਕ ਆ ਭਾਈ।
ਉਹ ਭੈਣੀ ਦਾ ਮੁੰਡਾ ਸੀ ਤੇ ਉਹ ਭਾਜੀ ਹੁਣਾਂ ਨਾਲ ਪਹਿਲਾਂ ਕੰਮ ਤੇ ਲੱਗਾ ਸੀ। ਭਾਜੀ ਹੁਣੀ ਬਾਹਰ ਚਲ ਗਏ ਤੇ ਉਹਨੇ ਫੋਨ ਕਰਨਾ ਘਰੇ ਸ਼ੁਰੂ ਕਰ ਦਿੱਤਾ ਤੇ ਉਹਨੇ ਨਾ ਇਹਨੇ ਮੇਰੀ ਭੈਣ ਬਲੈਕਮੇਲ ਕਰ ਲਿਆ ਤੇ ਮੇਰਾ ਭਰਾ ਇੱਕੋ ਹੀ ਆ, ਉਹ ਤੁਰਦਾ ਫਿਰਦਾ ਨਹੀਂ ਹੈ। ਤੇ ਮੰਮੀ ਹੁਣਾਂ ਨੂੰ ਦੱਸਿਆ ਤੇ ਉਹਨਾਂ ਦੇ ਘਰੇ ਵੀ ਨਹੀਂ ਕੋਈ ਹੈਗਾ ਸੀ, ਭਾਜੀ ਬਾਹਰ ਗਏ ਸੀ। ਉਹਨੇ ਮੰਮੀ ਹੁਣਾਂ ਨੂੰ ਦੱਸਿਆ, ਮੰਮੀ ਹੁਣੀ ਸਮਝਾਇਆ, ਮੰਮੀ ਹੁਣੀ ਕੁਛ ਨਹੀਂ ਕਿਹਾ, ਸਮਝਾਇਆ ਹੀ ਹੈ ਬਸ। ਉਹਨੇ ਮੰਮੀ ਹੁਣੀ ਘਰੇ ਆ ਗਏ, ਉਹਨੇ ਪਿੱਛੇ ਦਵਾ ਖਾ ਲਈ। ਪਤਾ ਨਹੀਂ ਫੈਕਟਰੀ 'ਚ ਦਵਾ ਸੀ, ਪਤਾ ਨਹੀਂ ਕਿੱਥੋਂ ਸੀ। ਇਹਨੇ ਕਿਹਾ ਵੀ ਇਹਨੇ ਖਿਲਾ ਕੇ ਗਏ, ਇਹਨੂੰ ਧਮਕਾਇਆ ਜਿੱਦਾਂ ਮਤਲਬ।
ਅੱਛਾ।
ਤੇ ਉਹ ਫੈਕਟਰੀ 'ਚ ਉਹਨੇ ਦਵਾ ਰੱਖੀ ਸੀ, ਉਹਨੇ ਕਿਉਂ ਰੱਖੀ ਸੀ, ਇਹਨਾਂ ਨੂੰ ਪਹਿਲਾਂ ਇਹ ਪੁੱਛਣਾ ਚਾਹੀਦਾ ਸੀ ਨਾ। ਤੇ ਇਹਨੇ ਆਣ ਕੇ ਬਿਆਨ ਇੱਥੇ ਕਹਿੰਦੇ ਸੀ ਦੋ।
ਅੱਛਾ।
ਇਹਨੀ ਉਹ ਆਇਆ, ਪਤਾ ਨਹੀਂ ਕੌਣ ਆਇਆ ਸੀ ਤੇ ਉਹਨੇ ਅਫਸਰ ਨੇ ਕਿਹਾ ਬਿਆਨ ਦਿਓ। ਇਹਨਾਂ ਨੇ ਸਾਨੂੰ ਕੋਈ ਨਹੀਂ ਦੱਸਿਆ। ਇਹਨੀ ਮੰਮੀ ਹੁਣੀ, ਮੰਮੀ ਡੈਡੀ ਇੱਥੇ ਸੱਦੇ, ਇਹਨੇ ਗ੍ਰਿਫਤਾਰ ਕਰ ਲਿਆ। ਸਾਨੂੰ ਸ਼ਾਮ ਨੂੰ ਪਤਾ ਲੱਗਾ। ਇਹਨਾਂ ਨੂੰ ਜੇ ਸਾਡੇ ਭਰਾ ਨੂੰ ਜੇ ਸਾਨੂੰ ਕੁਛ ਚਾਰਾਂ ਨੂੰ ਹੋ ਗਿਆ, ਇਹਨਾਂ ਦਾ ਜ਼ਿੰਮੇਵਾਰ ਜਾਂ ਪੇ ਹੋਊਗਾ ਚੂੜ ਸਿੰਘ ਜਾਂ ਪੁਲਿਸ ਵਾਲੇ ਹੋਣਗੇ।
ਇਹ ਮੁਕੱਦਮਾ ਨੰਬਰ 261 2015 ਦਰਜ ਹੋਇਆ ਸੀਗਾ ਅੰਡਰ ਸੈਕਸ਼ਨ 306 34 IPC ਦੇ ਵਿੱਚ, ਜਿਸ 'ਚ ਬੰਦਾ ਜਿਹੜਾ ਹੈਗਾ ਇੱਕ ਜ਼ਹਿਰ ਖਾ ਕੇ ਮਰ ਗਿਆ ਸੀ।
ਜੀ।
ਉਹਦੇ ਵਿੱਚ ਇਹ ਦੋਨੋਂ ਹਸਬੈਂਡ ਵਾਈਫ ਦੋਸ਼ੀ ਸੀਗੇ, ਜਿਹਦੀ ਇਨਕੁਆਇਰੀ ਜਿਹੜੀ ਹੈਗੀ ਆ ਉਹ ਚੱਲਦੀ ਸੀ ਸੀਨੀਅਰ ਅਫਸਰਾਂ ਕੋਲ, ਜਿਸ ਉਹਨਾਂ ਨੇ ਇਨਕੁਆਇਰੀ ਵਿੱਚ ਇਹਨਾਂ ਨੂੰ ਹੱਕੀ ਦੋਸ਼ੀ ਦੱਸਿਆ, ਜਿਹਦੇ ਇਹਨਾਂ ਦੋਵਾਂ ਦੇ ਅਸੀਂ ਅਰੈਸਟ ਪਾ ਕੇ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਹੈਗਾ।
ਅੱਛਾ।
ਉਹ ਜਿਹੜੇ ਇਹਨਾਂ ਦਾ ਲੜਕਾ ਹੈਗਾ ਉਹ ਹੈਂਡੀਕੈਪ ਸੀਗਾ ਤੇ ਉਹ ਇਸ ਕਰਕੇ ਜਿਹੜਾ ਇਹ ਪਰਿਵਾਰ ਸੀਗਾ ਕਹਿੰਦਾ ਸੀਗਾ ਵੀ ਅਸੀਂ ਬੱਚਾ ਵੀ ਨਾਲ ਜਾਣਾ, ਜਿਹੜਾ ਕਿ ਪੋਸੀਬਲ ਨਹੀਂ ਸੀਗਾ, ਤੇ ਉਹਦਾ ਇਸ ਕਰਕੇ ਕਹਿੰਦੇ ਸੀ ਵੀ ਸਾਡੇ ਬੰਦੇ ਨੂੰ ਨਜਾਇਜ਼ ਫਸਾਇਆ ਗਿਆ, ਜਦ ਕਿ ਇਹ ਸੀਨੀਅਰ ਅਫਸਰਾਂ ਨੇ ਤਫਤੀਸ਼ ਕਰਕੇ ਇਹਨਾਂ ਨੂੰ ਹੱਕੀ ਦੋਸ਼ੀ ਦੱਸਿਆ, ਉਹਨੂੰ ਅਸੀਂ ਅਰੈਸਟ ਪਾ ਕੇ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ।
777 ZEE NEWS ਲਈ ਫਿਲੌਰ ਤੋਂ ਪ੍ਰਭਪਾਲ ਦੀ ਰਿਪੋਰਟ।